ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਤੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈਆਂ ਜੀ। ਆਪ ਸਭ ਨੂੰ ਇੱਕ ਮੋਟੀ ਜਿਹੀ ਜਾਣਕਾਰੀ ਇਸ ਵੀਡੀਓ ਰਾਹੀਂ ਮੈਂ ਦੇਣੀ ਚਾਹੁੰਦਾ ਕਿ ਭੀਮ ਰਾਓ ਅੰਬੇਦਕਰ ਸਾਹਿਬ ਭਾਰਤ ਦੇ ਕਾਨੂੰਨ ਸਾਜ਼, ਅਰਥਸ਼ਾਸਤਰੀ, ਰਾਜਨੀਤੀਵਾਨ ਅਤੇ ਸਮਾਜ ਸੁਧਾਰਕ ਹੋਏ ਨੇ, ਜਿਨ੍ਹਾਂ ਨੇ ਦਲਿਤ ਵਿਰੋਧੀ ਲਹਿਰ ਨੂੰ ਪ੍ਰੇਰਿਤ ਕੀਤਾ ਅਤੇ ਬਹੁਜਨ ਦੇ ਨਾਲ ਸਮਾਜਿਕ ਭੇਦਭਾਵ ਦੇ ਖਿਲਾਫ ਪ੍ਰਚਾਰ ਕੀਤਾ, ਜਦ ਕਿ ਔਰਤਾਂ ਅਤੇ ਕਿਰਤ ਦੇ ਅਧਿਕਾਰਾਂ ਦਾ ਸਮਰਥਨ ਵੀ ਕੀਤਾ। ਉਹ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਅਤੇ ਨਿਆਂ ਮੰਤਰੀ, ਭਾਰਤੀ ਸੰਵਿਧਾਨ ਦੇ ਨਿਰਮਾਤਾ ਅਤੇ ਗਣਤੰਤਰ ਦੇ ਮੋਢੀ ਸੀ, ਭਾਰਤ ਦੇ ਵਿੱਚ ਗਣਤੰਤਰ ਦੇ ਮੋਢੀ। ਭਾਰਤ ਅਤੇ ਹੋਰ ਕਿਤੇ ਉਹਨਾਂ ਨੂੰ ਅਕਸਰ ਹੀ ਬਾਬਾ ਸਾਹਿਬ ਕਹਿ ਕੇ ਬੁਲਾਇਆ ਜਾਂਦਾ ਸੀ। ਮਰਾਠੀ ਦੇ ਵਿੱਚ ਭਾਵ ਆਦਰਯੋਗ ਪਿਤਾ ਦੇ ਸਮਾਨ। ਇਹਨਾਂ ਦਾ ਜਨਮ ਭੀਵਾ ਰਾਮਜੀ ਸ਼ਿਕਪਾਲ, ਮਊ, ਸੈਂਟਰਲ ਇੰਡੀਆ ਏਜੰਸੀ ਵਿਖੇ, ਬ੍ਰਿਟਿਸ਼ ਇੰਡੀਆ ਦੀ ਜੇ ਸਮੇਂ ਦੀ ਗੱਲ ਕਰੀਏ, ਉੱਥੇ ਹੋਇਆ। ਅੱਜ ਕੱਲ੍ਹ ਇਹਨੂੰ ਕਹਿੰਦੇ ਆ ਮੱਧ ਪ੍ਰਦੇਸ਼, ਭਾਰਤ ਦੇ ਵਿੱਚ ਜਨਮ ਹੋਇਆ ਸੀ। ਇਹਨਾਂ ਦੀ ਮੌਤ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਪੈਂਹਠ ਸਾਲ ਦੀ ਉਮਰ ਦੇ ਵਿੱਚ ਨਵੀਂ ਦਿੱਲੀ, ਭਾਰਤ ਦੇ ਵਿੱਚ ਹੋਈ। ਸਿਆਸੀ ਪਾਰਟੀ ਆਜ਼ਾਦ ਲੇਬਰ ਪਾਰਟੀ ਦੇ ਨਾਲ ਸੰਬੰਧਿਤ ਸੀਗੇ। ਅਨੁਸੂਚਿਤ ਜਾਤੀ ਫੈਡਰੇਸ਼ਨ ਦੇ ਨਾਲ ਵੀ ਸੰਬੰਧ ਸੀ। ਹੋਰ ਰਾਜਨੀਤਿਕ ਸੰਬੰਧ ਜੇ ਆਪਾਂ ਗੱਲ ਕਰੀਏ ਤਾਂ ਰਿਪਬਲਿਕਨ ਪਾਰਟੀ ਆਫ ਇੰਡੀਆ ਦੇ ਨਾਲ ਸੰਬੰਧ ਸੀ। ਜੀਵਨ ਸਾਥੀ ਇਹਨਾਂ ਦੇ ਰਾਮਾਬਾਈ ਅੰਬੇਡਕਰ, ਸ਼ਵੇਤਾ ਅੰਬੇਡਕਰ, ਬੱਚੇ ਜਸ਼ਵੰਤ ਅੰਬੇਡਕਰ। ਸਿੱਖਿਆ ਇਹਨਾਂ ਨੇ ਡੀਲਿਟ ਦੀ ਡਿਗਰੀ ਪ੍ਰਾਪਤ ਕੀਤੀ ਸੀ। ਇਹ ਸਭ ਨੂੰ ਪਤਾ, ਸਭ ਤੋਂ ਵੱਧ ਪੜ੍ਹੇ ਲਿਖੇ ਉਸ ਸਮੇਂ ਦੇ ਇਹ ਇਨਸਾਨ ਸੀਗੇ। ਛੋਟਾ ਨਾਮ ਬਾਬਾ ਸਾਹਿਬ ਦੇ ਨਾਲ ਬਹੁਤ ਪ੍ਰਸਿੱਧ ਨੇ। ਮਰਨ ਉਪਰੰਤ ਇਹਨਾਂ ਨੂੰ ਉੱਨੀ ਸੌ ਨੱਬੇ ਦੇ ਵਿੱਚ ਭਾਰਤ ਰਤਨ ਦਾ ਅਵਾਰਡ ਪ੍ਰਾਪਤ ਹੋਇਆ ਸੀ। ਕੋਲੰਬੀਆ ਯੂਨੀਵਰਸਿਟੀ ਅਤੇ ਲੰਡਨ ਆਫ ਸਕੂਲ ਇਕਨਾਮਿਕਸ ਤੋਂ ਅਰਥਸ਼ਾਸਤਰੀ ਡਾਕਟਰੇਟ ਦੀ ਡਿਗਰੀ ਪ੍ਰਾਪਤ ਕੀਤੀ ਸੀ। ਸ਼ੁਕਰ ਹੈ ਕਿ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ।